ਅੱਜ ਆਪਾਂ ਫੇਰ ਆ ਗਏ ਨਕੋਦਰ ਨੂੰ, ਮੋਹ ਸਾਹਿਬ ਹਨਾ, ਮੋਹ ਸਾਹਿਬ ਜਾਣਾ ਆਪਾਂ। ਤੇ ਸਵੇਰੇ ਸਵੇਰੇ ਕਰਦੇ ਕਰਦੇ ਕੰਮ ਹੋ ਗਿਆ ਸੀ ਤੇ ਆਹ ਚੀਜ਼ ਤੇ ਤਰੇੜ ਫੇਰ ਆ ਗਈ ਸੀ, ਪਿਛਲੀ ਵਾਰ ਦੀ ਪੈ ਗਈ, ਹੁਣ ਫੇਰ ਪੈ ਗਈ ਸੀ। ਮਿੱਤਰੋ ਆਪਣੀਆਂ ਪਲੇਟਾਂ ਪੂਰੇ ਬੈਠ ਗਈ ਹੈ, ਪਹਿਲਾਂ ਆਪਣੀਆਂ ਤਾਂ ਟੁੱਟੀ ਹੈ ਕਿਉਂਕਿ ਆਹ ਚੀਜ਼ਾਂ ਜਿਹੜੀਆਂ ਹੈਗੀਆਂ ਸੀ ਇਹਨਾਂ ਦਾ ਧਿਆਨ ਨਹੀਂ ਦਿੰਦੇ ਸੀ। ਮਿੱਤਰੋ ਆਪਾਂ ਜੋੜ ਦਿੱਤਾ ਫਿਰ ਇੰਜਨ
ਕਿੰਨੇ? ਪੰਦਰਾਂ ਮਿੰਟਾਂ 'ਚ। ਆ ਕਿੱਦਾਂ ਭੈਣ ਚੋ ਪਹੁੰਚ ਜੂ ਨੂੰ ਉਧਰ ਹੁਣ ਤਾਂ ਇਹ ਵੀ ਟੈਨਸ਼ਨ ਉਹ ਇਹਨੂੰ ਭੈਣ ਚੋਦ ਨੂੰ
ਲੈ।
ਗਾਲਾਂ ਤਾਂ ਮੁੰਡੇ ਕੱਢਦੇ ਹੀ ਨਹੀਂ।
ਤੇ ਮਿੱਤਰੋ ਇਹ ਵਲੋਗ ਆਪਾਂ ਹੁਣ ਇੱਥੇ ਐਂਡ ਕਰਦੇ ਆ।
ਘੁੰਮ ਘੁੰਮ ਗਿਆ। ਬੈਟਰੀ ਕੱਢਦੇ ਕੱਢਦੇ।
ਫਿਰ ਮਿੱਤਰੋ ਇਹ ਹੈਗਾ ਆਪਣਾ ਨਵਾਂ ਵਲੋਗ ਤੇ ਅੱਜ ਆਪਾਂ ਫੇਰ ਆ ਗਏ ਨਕੋਦਰ ਨੂੰ, ਕਿਉਂਕਿ ਅੱਜ ਕਿੱਥੇ ਨੂਰ ਮਹਿਲ ਜਾਣਾ ਆ, ਮੇਲਾ ਆ, ਉਹ ਵਾਲੇ ਪਤਾ ਨਹੀਂ ਹੈ ਕਿਹੜਾ ਮੇਲਾ ਆ, ਸਾਨੂੰ ਫੋਨ ਆਏ ਮੁੰਡਿਆਂ ਦੇ, ਮੋਹ ਸਾਹਿਬ ਹਨਾ, ਮੋਹ ਸਾਹਿਬ ਜਾਣਾ ਆਪਾਂ।
ਮੋਹ ਸਾਹਿਬ।
ਤੇ ਸਵੇਰੇ ਸਵੇਰੇ ਕਰਦੇ ਕਰਦੇ ਕੰਮ ਹੋ ਗਿਆ ਸੀ ਤੇ ਆਹ ਚੀਜ਼ ਤੇ ਤਰੇੜ ਫੇਰ ਆ ਗਈ ਸੀ, ਪਿਛਲੀ ਵਾਰ ਦੀ ਪੈ ਗਈ ਹੁਣ ਫੇਰ ਪੈ ਗਈ ਸੀ। ਆਹ ਸਾਈਡ ਤੇ ਪਹਿਲਾਂ ਇੱਧਰ ਪਈ ਸੀ, ਹੁਣ ਇੱਧਰ ਪੈ ਗਈ ਮੈਡਮ ਹਨਾ, ਨਹੀਂ ਇੰਨਾ ਕੋਸੀ ਜਿਹੀ ਆ।
ਹੂੰ
ਤੇ ਬਸ ਹੁਣ ਸੈੱਟ ਕਰਨ ਲੱਗੇ, ਕੰਮ ਥੋੜਾ ਹੀ ਆ ਤੇ ਜਲਦੀ ਕੱਸੀਏ ਤੇ ਚਲੀਏ ਹੁਣ, ਅੱਧੇ ਘੰਟੇ ਦਾ ਕੰਮ ਆ ਬਸ।
ਅੱਧੇ ਘੰਟੇ ਦਾ ਕੰਮ ਆ, ਜੋੜੀਏ ਤੇ ਚੱਲੀਏ।
ਹੁਣ ਹੁਣ ਕਾਹਲੀ ਨਹੀਂ ਕਰਨੀ ਹੈਗੀ।
ਅੱਗੇ ਅੱਗੇ ਜੋੜਨ ਲੱਗੇ ਸੀਗੇ। ਹੁਣ ਤਸੱਲੀ ਨਾਲ ਦੇਖ ਕੇ ਕਰ ਲੈ।
ਹਾਂ ਪਹਿਲਾਂ ਆਪਾਂ ਥੋੜੇ ਜਿਹੇ ਤਿੰਨ ਬੰਦੇ ਆਉਣ ਤੇ ਉਧਰ ਧਿਆਨ ਚਲਾ ਗਿਆ, ਤਾਂ ਕਰਕੇ ਥੋੜਾ ਸਾਡੇ ਚੱਕਰ ਪਿਆ ਸੀ।
ਬਾਕੀ ਬਾਗੜੀ ਥੋੜਾ ਕੰਮ ਜ਼ੋਰ
ਬਾਕੀ ਇੱਕ ਹੋਰ ਗੱਲ ਆ, ਨਾਟ ਵੀ ਕੱਢਣਾ ਆ,
ਪਲਾਸ
ਪਲਾ ਚੱਕੋ, ਨਾਟ ਕੱਢੋ ਨਾ ਜੇ ਤੋੜਿਆ ਵਿੱਚ। ਕਿਹਨੇ ਤੋੜਿਆ?
ਜਾ ਲੈ ਕੇ ਆ ਐਸੇ ਨੇ ਭੈਣ ਚ।
ਸਾਡੇ ਐਸ਼ ਵੀਰ ਨੇ।
ਬਾਗੜੀ ਸਮਾਨ ਤਾਂ ਫੜਾ ਦੇ ਹੁਣ, ਹੋਰ ਵੀ ਤਾਂ ਕੱਢਣਾ।
ਚਲੋ ਬਾਗੜੀ ਹੁਣੀ ਗੇਮ ਵਿੱਚ ਆ ਗਏ ਆ। ਚਲੋ ਫਿਰ ਹੋਇਓ ਸ਼ੁਰੂ। ਮਿੱਤਰੋ ਆਪਣੀਆਂ ਪਲੇਟਾਂ ਪੂਰੇ ਬੈਠ ਗਈ ਹੈ, ਪਹਿਲਾਂ ਆਪਣੀਆਂ ਤਾਂ ਟੁੱਟੀ ਹੈ ਕਿਉਂਕਿ ਆਹ ਚੀਜ਼ਾਂ ਜਿਹੜੀਆਂ ਹੈਗੀਆਂ ਸੀ ਇਹਨਾਂ ਦਾ ਧਿਆਨ ਨਹੀਂ ਦਿੰਦੇ ਸੀ ਹਨਾ। ਕਈ ਵਾਰ ਜਦੋਂ ਨਾਲ ਕੱਸਦੇ ਸੀ ਹਿਲ ਜਾਂਦੀ ਆ, ਹੁਣ ਪੂਰੇ ਸਹੀ ਆ, ਬਰਾਬਰ ਲੱਗੇ ਸਾਰੇ ਪਾਸੇ, ਤਿੰਨ ਹੁੰਦੀ ਆ
ਯਾਰ ਇਹ ਪੂਰੀਆਂ ਕੱਸ ਹੋਣੀਆਂ ਚਾਹੀਦੀਆਂ, ਪੂਰੀਆਂ ਕਿਉਂ ਕੱਸ ਨੜ ਘੱਟ ਕੱਸ ਕੇ ਪੂਰੀਆਂ ਕੱਸ।
ਨਾਲ ਪੂਰੇ ਕੱਸੇ ਨਾਲ ਗਏ ਆ ਤੇ ਇੱਦਾਂ ਹੀ ਰਹਿਣਗੀਆਂ ਫਰੀ ਤੋਂ ਕਲਾ ਦੱਪਣਾ ਉਦੋਂ ਹੋਣਾ ਸ਼ਾਇਦ। ਬਾਕੀ ਕੋਈ ਨਾ ਤਾਈ ਨੂੰ
ਓਏ ਇਹ ਤਾਂ ਉਹ ਸਾਤੇ ਫਰੀ ਰਹਿਣੀ, ਡਬਲ clutch ਦੇਣੀ, ਇਹ ਕੱਢੀ ਹੋਈ ਆ।
ਸੱਚ ਆਓ ਇੱਕ ਹੈ ਨਹੀਂਗਾ, ਡਬਲ clutch ਸਿੰਗਲ ਹੈ ਨਾ ਕੀਤਾ ਆਪਾਂ, ਯਾਦ ਆ ਗਿਆ।
ਹਾਂ
ਤੇ ਹੁਣ ਆਪਾਂ ਕਿੰਨੇ ਜਣੇ ਆ?
ਆ ਕੱਖੇ ਆ
ਹੈਗੇ ਤਾਂ ਵਾਧੂ ਆ।
ਆ ਵੀ ਤਿੱਖਾ ਆ ਦੇ ਕਿਉਂ ਸੂਈ ਲੱਗੀ ਆ?
ਹੁਣ ਇੰਜਨ ਟੇਢਾ ਲੱਗਾ, ਹੁਣ ਦੇਖਣਾ ਪੈਣਾ।
ਆਹੋ ਸੂਈ ਲੱਗੀ ਲੈ ਕੇ ਤਾਂ।
ਮਿੱਤਰੋ ਆਪਾਂ ਜੋੜ ਦਿੱਤਾ ਫਿਰ ਇੰਜਨ
ਕਿੰਨੇ? ਪੰਦਰਾਂ ਮਿੰਟਾਂ 'ਚ।
ਪੰਦਰਾਂ ਮਿੰਟਾਂ 'ਚ। ਉਹਦਾ ਹੈਗਾ ਅੱਧੇ ਘੰਟੇ ਦਾ ਕੰਮ, ਬਸ ਨਟ ਨੂਟ ਲੱਭਣ 'ਚ ਟਾਈਮ ਲੱਗਦਾ ਹੈ ਕਿਉਂਕਿ ਰੱਖ ਕੇ ਭੁੱਲ ਗਏ ਕਿ ਮਹੀਨਾ ਮੇਰਾ ਤਾਂ ਉੱਦਾਂ ਹੀ ਖੜਾ ਰਿਹਾ ਖੁੱਲ੍ਹਾ ਹੀ।
ਮਹੀਨਾ ਨਹੀਂ, ਹਾਂ ਮਹੀਨਾ ਹੋ ਗਿਆ, ਮਹੀਨਾ ਹੋ
ਹਾਂ ਆ ਤੇ ਹੁਣ ਮੈਨੂੰ ਲੱਗਦਾ ਬਲਰ ਬਲੂਰ ਕਰਨਾ ਪੈਣਾ।
ਗਿਆ। ਟਰੈਕਟਰ ਬੇਕਾਰ ਕੀਤਾ।
ਇੱਕ ਪੰਜ ਕੁ ਨੂੰ ਆਇਆ ਸੀ ਮੈਂ।
ਪੰਜ ਨੂੰ ਆਇਆ ਸੀ ਤੇ ਅੱਜ ਕਿੰਨੀ ਆ?
ਹੂੰ। ਅਗਲੇ ਅਗਲੇ ਦੀ ਪੰਜ ਛੇ ਹੋ ਗਈ।
ਬਸ ਅਗਲਾ ਮਹੀਨਾ ਸ਼ੁਰੂ ਹੋ ਗਿਆ ਆ। ਮਤਲਬ ਅੱਜ ਕਿੰਨੀ ਤਰੀਕ ਆ?
ਹਾਂ ਚੱਕ।
ਮਤਲਬ ਆ ਮਹੀਨਾ ਹੋ ਗਿਆ ਖੜੇ ਨੂੰ।
ਹਾਂ।
ਤੇ ਚਲੋ ਬਾਕੀ ਮਿਲਦੇ ਆ ਕਰਕੇ ਸਟਾਰਟ। ਟੈਂਕੀ ਨੂੰ ਵੀ ਕਸਣੀ, ਪੈਪ ਪੂਪ ਲਾਉਣੇ ਆ।
ਸੌ ਕੰਮ ਆ ਗਿਆ ਵਿਹਲਾ।
ਸੌ ਕੰਮ ਸਵਾ ਵਿਹਲਾ ਆ। ਤੂੰ ਸਹੀ ਆਪਣੇ ਹੱਥ
ਇੰਨੇ ਗੰਦੇ ਹੱਥ ਆ ਮੇਰੇ।
ਯਾਰ। ਤੇ ਚਲੋ ਮਿੱਤਰੋ ਸੰਗਤ ਜੀ ਦੇਖੋ ਸਟਾਰਟ ਹੋ ਗਿਆ ਆ। ਇਹਨੂੰ ਮੈਂ ਕਹਿੰਦਾ ਪੰਪ ਪੰਪ ਦਾ ਹੀ ਸੀ।
ਜਾਂਦਾ ਖੜਾ ਨਾ ਠੰਡਾ ਆ।
ਇਹ ਇੰਜਨ ਨੂੰ ਨਹੀਂ ਹੁੰਦਾ, ਇਹ ਇੰਜਨ ਹਾਈ ਹਾਈ ਫਾਈ ਵਾਲੇ ਆ, ਨਿੱਕੇ ਇੰਜਨ।
ਕਿਉਂ ਨਹੀਂ ਹੁੰਦਾ? ਪਾਣੀ ਵਾਲਾ ਪੈਪ ਲਾਓ ਓਏ, ਪਾਣੀ ਪਾਈਏ।
ਪਾਣੀ ਪਾਈਏ, ਲੈ ਜਾ ਬੈਗ। ਤੇ ਚਲੋ ਵੀ ਮਿੱਤਰੋ, ਲੈ ਸਾਲੇ ਚੁੱਪ ਕਰਦੇ ਹੀ ਨਹੀਂ ਵਲੋਗ ਵਿੱਚ।
ਇਹ ਠੀਕ ਆ, ਇਹਨਾਂ ਨੂੰ ਕੀ ਹੋ ਚੱਲਾ ਆ ਭੈਣ। ਵਹਿਮ ਹੀ ਪੈ ਗਿਆ ਤੁਹਾਨੂੰ ਉਹਦਾ ਨਾ ਤਾਂ ਇਹਨਾਂ ਨੂੰ ਛੇੜਿਆ ਹੀ ਨਹੀਂ ਆਪਾਂ।
ਕਦੋਂ ਦਾ ਸ਼ੁਰੂ ਕੀਤਾ ਆ?
ਹਲੇ ਹੁਣੀ ਆ ਸੱਤ ਸੱਤ ਸਕਿੰਟ ਹੋਏ ਆ, ਨਾਲ ਹੀ ਬੋਲਣ ਲੱਗ ਗਏ।
ਮੈਂ ਬੂਮ ਨਹੀਂ ਪੈਂਦਾ ਸਾਨੂੰ।
ਆ ਤਾਰ ਤਾਂ ਲਾ ਲਓ ਜਿਹੜੀ ਹੱਲੇ ਦਾ ਨਾਟ ਪਾਉਣਾ ਇੱਕ ਪੈ ਗਿਆ।
ਗਲਤ ਚੀਜ਼ਾਂ।
ਆ ਕਿੱਦਾਂ ਭੈਣ ਚੋ ਪਹੁੰਚ ਜੂ ਨੂੰ ਉਧਰ ਹੁਣ ਤਾਂ ਇਹ ਵੀ ਟੈਨਸ਼ਨ।
ਓਏ ਇਹਦੇ ਭਰਾਵਾ
ਤੇ ਚਲੋ ਵੀ ਮਿੱਤਰੋ, ਬਸ ਰੈਡੀ ਹੋ ਗਏ।
ਬਰੇਕ ਹਲੇ ਫੇਰ ਨਹੀਂ ਕੀਤੀ ਕਿਤੇ ਆਪਾਂ ਨੇ ਹਨਾ।
ਲੈ ਦੇਖਿਆ, ਬ੍ਰੇਕ ਹਲੇ ਫੇਰ ਨਹੀਂ ਕੀਤੀ, ਉਹ ਕਲਿੱਪਾਂ ਤੇ ਨਹੀਂ ਲੱਗੂਗੀ ਯਾਰ, ਚੁੱਪ ਤਾਂ ਕਰਦਾ।
ਕਰ ਲਓ ਫੇਰ। ਮੈਨੂੰ ਕੀ ਪਤਾ ਕਿਹੜਾ ਨਟ ਕਿਹੜਾ ਖੋਲਣਾ, ਕਿਹੜਾ ਕੱਸ ਕੇ ਆਇਆ ਤੁਸੀਂ।
ਫੈਮਿਲੀ ਵਲੌਗ ਆ।
ਉਹ ਇਹਨੂੰ ਭੈਣ ਚੂਦ ਨੂੰ
ਲੈ
ਲੈ ਕੇ ਆਉਂ
ਗਾਲਾਂ ਤਾਂ ਮੁੰਡੇ ਕੱਢਦੇ ਹੀ ਨਹੀਂ।
ਪੰਦਰਾਂ ਨੰਬਰ ਤੋਂ ਆਊ ਪੁੱਤ ਮਾਰਦਾ।
ਆਹੀ ਆ ਦੂਜੇ ਬੰਨੇ ਪਾ ਘੁਮਾ ਕੇ।
ਇਹ ਸਤਾਰਾਂ ਆ ਦੂਜੇ ਪਾਸੇ।
ਉਹ ਚਾਬੀ ਦੇ ਯਾਰ ਭਾਜੀ, ਕਿੱਥੇ ਰੱਖੀ ਪੰਦਰਾਂ ਸੌ।
ਚਲੋ ਵੀ ਮਿੱਤਰੋ, ਰੈਡੀ ਆਪਾਂ ਹੈਗੇ, ਕੱਪੜੇ ਕੁੱਪੜੇ ਬਾਗੀ ਨੇ ਆਪਣੀ। ਕੀ ਪਾਈ ਆ?
ਫੇਵਰੇਟ ਰੈੱਡ ਸੈਂਡੋ
ਦਸਵੀਂ ਲੋੜ ਨਹੀਂ, ਬਸ ਹੁਣ ਰੈਡੀ ਆ ਤੇ ਚਲੀਏ। ਤੇ ਉਹ ਤੇ ਬੈਠਾ ਫੋਨਾਂ ਵਾਲਾ, ਇਹਨੇ ਫੋਨ।
ਜਿਹੜਾ ਨਹੀਂ ਥੱਲੇ ਲੱਗਾ ਹੋਇਆ ਜਿਹੜਾ।
ਆਪ ਦਾ ਬੇੜਾ ਗਰਕ ਹੋਇਆ ਮੈਨੂੰ
ਚਲੋ ਵੀ ਮਿੱਤਰੋ, ਮੈਂ ਯਾਰ ਹੁਣੀ ਉੱਤੇ ਬੈਠੇ ਆ ਸਾਰੇ, ਮੈਨੂੰ ਧੱਕਾ ਲਾ, ਚੱਲ ਛੱਡ ਦੇ।
ਝੋਟਾ
ਏਦਾਂ ਹੀ ਆ ਹਲਕੇ। ਵਾਹਿਗੁਰੂ ਸਤਨਾਮ ਬਾਬਾ ਜੀ ਪਹੁੰਚ ਜਾਵੇ। ਵਾਹਿਗੁਰੂ।
ਹੋ ਰਹੇ ਹੁੰਦੇ ਉਹਨੂੰ
ਆ ਲੋ ਜੀ,
ਜਿਹਦਾ ਉਹਨੂੰ ਪੈਸੇ ਆਉਣੇ ਕਾਹਦਾ ਘਾਟਾ
ਕਾਹਦਾ ਘਾਟਾ ਹੋ ਜਾਣਾ
ਆ ਗਿਆ ਬਾਹਰ।
ਬੌਂਡ ਮਾਰ।
ਭੈਣ ਚੋ।
ਕਾਹਦਾ ਘਾਟਾ ਹੋਣਾ ਹੈ?
ਇਹ ਕਿਹੜਾ ਸੀਲ ਹੋਇਆ ਭੈਣ ਚੋਦ।
ਐਵੇਂ ਇਹ ਐਵੇਂ
ਜੋ ਹੋਣਾ ਸੀ, ਪਾਵਰ ਜਿੰਨੀ ਹੈਗੀ ਆ ਉਹ ਹੋਣਾ ਹੀ ਆ।
ਬੰਦ ਲਗਾ। ਲਓ ਵੀ ਮੁੰਡੋ, ਚੱਲੇ ਸੀਗੇ ਆਪਾਂ ਤੇ ਕੰਮ ਆਪਣਾ ਹੋ ਗਿਆ ਖਰਾਬ ਰਾਹ 'ਚ ਹੀ।
ਬਹੁਤ ਵਧੀਆ ਵਧੀਆ ਹੋਇਆ। ਨਹੀਂ ਗਏ
ਜਿਹੜੀ ਹਾਂਡੀ ਨੂੰ ਆਪਣਾ ਲੱਗਾ ਸੀਗਾ ਟਾਂਕਾ ਪ੍ਰੈਸ਼ਰ ਪਲੇਟ ਨੂੰ,
ਪ੍ਰੈਸ਼ਰ ਵੇ ਟੁੱਟ ਗਈ, ਇਹਨੂੰ ਟਾਂਕੇ ਲਵਾਏ।
ਫਲੈਸ਼ ਪੇ ਟੁੱਟੀ ਆ। ਨਹੀਂ ਉਹ
ਆਹ ਵੇਖ ਲਓ ਇਹਨੇ ਕੀ ਕੀਤਾ।
ਆਹ ਦੇ ਭਾਈ ਤੇਰੇ ਮੂਹਰੇ ਪ੍ਰੈਸ਼ਰ ਪਲੇਟ ਕਰਕੇ
ਆਹ ਦੇ
ਆ ਪਈ ਆ ਪ੍ਰੈਸ਼ਰ ਪਲੇਟ।
ਫਰਾਈ ਵੀ ਸਹੀ ਹੈ। ਹੁਣ ਜਾ ਕੇ ਖੋਲ ਕੇ ਪਤਾ ਲੱਗੂ ਇਹਦਾ ਜਦੋਂ ਹੁਣ ਇੱਕੋ ਵਾਰੀ ਕਰਾਂਗੇ ਹੁਣ ਤਸੱਲੀ ਨਾਲ ਕੰਮ।
ਟੁੱਟਾ ਕੀ ਉਹ ਸਮਝ ਨਹੀਂ ਆਉਂਦਾ ਪਿਆ। ਚਲੋ ਜੋ
ਮੈਂ ਤਾਂ ਮੈਨੂੰ ਪਤਾ ਲੱਗ ਗਿਆ ਸੀ ਜਿੱਦਾਂ ਵਾਈਬ੍ਰੇਸ਼ਨ ਕਿਸੇ ਗੱਲੋਂ ਹੀ ਮੈਨੂੰ ਸਾਡਾ ਡਰ ਜਿਹਾ ਲੱਗਦਾ ਸੀ ਅੱਜ ਆਪਾਂ ਆ ਚੱਕ ਗਿਆ clutch.
ਹੁਣ ਗੇਅਰ ਚਾਰ ਉਧਰ ਵੀ ਕਰਨੀ ਆ, ਲੱਤ ਤਾਂ ਜਾਣਾ ਹੀ ਆ।
ਉਹ ਆਉਂਦਾ ਵੀ ਆ
ਉਹ ਉਹਦੇ ਪਿਆ ਸਪਰਿੰਗ
ਹਾਂ ਲੈ ਸਪਰਿੰਗ
tut ਗਿਆ।
ਆ ਜਾ clutch ਉਹ ਪ੍ਰੈਸ਼ਰ ਪਲੇਟ
ਸਾਲੋ ਆਪਾਂ ਭੈਣ ਚੋਦੋ ਐਵੇਂ ਵੀਡੀਓ ਦੇ ਚੱਕਰ ਤੇ ਚਲੋ ਚੱਲ ਵੀ ਬੰਦ ਕਰ ਲਿਆ। ਹੁਣ ਬੰਨ ਕੇ ਲਿਜਾਣਾ ਪੈਣਾ, ਜੀਪ ਲਿਆਓ ਫੋਨ।
ਲੱਤ ਲਾ ਕੇ ਲੈ ਜਾਣਾ ਉੱਥੇ ਨੂੰ।
ਗਾਵੇ ਜੀਪ ਲੈ।
ਉਹ ਭੈਣ ਚੋਦਾ ਕਰ ਲੋ ਇਕੱਠੀ ਨਹੀਂ ਕਿੱਥੇ ਕਰ ਲੋ। ਕਰੋ ਇਕੱਠਾ ਸਮਾਨ ਕਾ ਕੇ।
ਆ ਇਧਰੋਂ ਵੀ ਆ।
ਅੱਛਾ ਇਧਰ ਹੀ ਗਿਆ।
ਉਹ ਨਹਿਰ ਚ ਡਿੱਗਿਆ ਸਮਾਨ ਤਾਂ।
ਕਿੱਥੇ?
ਸ਼ੁਕਰ ਕਰ ਐਸੀ ਤੂੰ ਉਸ ਵਾਲੇ ਹੈ ਹੀ ਸੀ, ਨਹੀਂ ਤੂੰ ਉੱਤੋਂ ਜਾਣਾ ਲੱਗਣਾ ਸੀ।
ਮੈਂ ਰੈਮ ਨਾਲ ਤਾਰ ਲਾਤੀ, ਸ਼ੁਕਰ ਕਰੋ।
ਮੈਂ ਤਾਂ ਕਿ ਗੱਲੇ ਉਤਰੀ ਸੀ। ਉਹ ਸਾਲੇ ਆ ਵੀ ਨਾਟ ਢਿੱਲੇ ਹੋ ਗਏ ਓਏ।
ਵੀਡੀਓ ਦੇਖੀ ਹੈ? ਵੀਡੀਓ ਹੋਣੀ ਬਣੀ ਮੈਨੂੰ ਲੱਗਦਾ।
ਆ ਨਾਟ ਵੀ ਢਿੱਲੇ ਹੋ ਗਏ ਨੇ।
ਫ੍ਰੀ ਆ ਉੱਪਰ ਵਾਲਾ
ਉਹ ਵੀਡੀਓ ਚੈੱਕ ਕਰ।
ਦੇਖਾ ਜੀ,
ਪਾ ਦੇਣੀ ਆਪਾਂ।
ਹੋਰ ਕਿੱਡੇ ਚੰਗੇ ਆਂਡੇ ਨਿਕਲੇ ਦੇਖੀ ਚੜਨੀ ਬਾਪੇ।
ਹਾਂ, ਹੇ ਹੇ ਚੜਨੇ ਦੇਖੀ। ਇਹਨੂੰ ਆਹ ਵੀਡੀਓ ਪਾ ਦੇਣੀ ਆ।
ਜੋ ਹੋਣਾ ਵੀ ਹੋ ਗਿਆ।
ਕਹਿਣਾ
ਹਾਂਜੀ ਮੁੰਡਿਓ, ਤੇ ਆ ਗਈ ਆਪਣੀ ਜੀਪ ਤੇ ਆਹ ਟਰੈਕਟਰ ਪਾਉਨੇ ਰੱਸਾ ਲਿਜਾਨੇ ਬੰਨ ਕੇ ਖੂਹ ਤੇ। ਕੋਈ ਨਾ ਖੋਲਾਂਗੇ ਛੇਤੀ ਇਹਨੂੰ, ਕਰਾਂਗੇ ਧਮਾਕਾ ਜਲਦੀ। ਹੁਣ ਵੱਡਾ ਹੀ ਕਰਾਂਗੇ ਕੁਛ, ਜਿੱਦਾਂ ਹੁਣ ਕੀਤਾ।
ਜਿੱਦਾਂ ਹੁਣ ਜਿੱਦਾਂ ਹੁਣ ਕੀਤਾ ਛੋਟਾ।
ਹੁਣ ਛੋਟਾ ਨਾਰ ਚੱਲਿਆ, ਫੇਰ ਵੱਡਾ ਚੱਲਣਾ।
ਤੇ ਮਿੱਤਰੋ, ਇਹ ਵਲੋਗ ਆਪਾਂ ਹੁਣ ਇੱਥੇ ਐਂਡ ਕਰਦੇ ਆ।
ਉਹ ਘੁੰਮ ਘੁੰਮ ਗਿਆ ਸੀ।
ਬੈਟਰੀ ਕੱਢਦੇ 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 ਮਨ ਨਹੀਂ ਕਰਦਾ ਵਲੋਗ ਬਣਾਉਣ ਨੂੰ ਵੀ ਬਹੁਤ ਨੁਕਸਾਨ ਹੋ ਚੁੱਕਾ ਆ।
ਰੋਕ ਜਾ ਭਰਾਵਾ, ਰੋਕ ਜਾ। ਹਾਂ, ਏਦਾਂ ਘੁੰਮ ਗਿਆ ਇਹ ਵਿੱਚੋਂ।
ਆਹ ਦੇਖ ਸਕਦੇ ਆ, ਆਹ ਕੜੇ ਹੀ ਉਦਾਂ ਹੀ ਆ ਲੈ, ਆਹ
ਆਹ ਪੱਤੀ ਚ ਫਸਾਇਆ, ਉਹ ਪੱਤੀ ਕੋਲ ਨੂੰ ਜਾਣੀ ਆਹ।
ਹਾਂ, ਸਾਈਡ ਮਾਰੀ
ਏਦਾਂ ਹੀ ਏਦਾਂ ਹੀ ਸਿੱਧਾ ਕੱਢ।
ਵਿੱਚ ਉਦਾਂ ਹੀ ਆ। ਤੇ ਮਿਲਦੇ ਫਿਰ ਅਗਲੇ ਵਲੋਗ 'ਚ। ਇਹ ਵਲੋਗ ਇੱਥੇ ਬੰਦ,
ਰੁਕ ਜਾ।
ਰੁਕ ਜਾ ਭਰਾਵਾ, ਰੁਕ ਜਾ।
ਇਹ ਨਹੀਂ ਨਿਕਲਦਾ, ਸਾਰਾ ਕੁਝ ਟੁੱਟਿਆ ਉਧਰ ਤੱਕ।
ਐਂ ਕੀ ਆ ਵੀ ਦਿਮਾਗ ਖਰਾਬ
ਆਹ ਤਰੇੜ ਆਈ ਆ ਤੇ ਉਧਰ ਬਾਰੇ ਦਿਖਾਣ ਉਹ ਵੀ ਤਾਂ ਤੁਸੀਂ ਦੱਸੀ ਜਾਂਦੇ, ਇੱਧਰ ਵੀ ਆਈ ਆ।
ਉਹ ਆ ਗਈ ਆ।
ਤੇ ਇੱਕ ਅੰਦਰੋਂ ਹਵਾ ਨਿਕਲੂ ਇੱਧਰ ਆਹ ਟੋਟਾ ਪਿਆ, ਠੀਕ ਆ।
ਛੱਡ ਸਾਈਡ ਨੂੰ ਸਾਈਡ।
ਤੇ ਬਾਕੀ ਸਾਰਾ ਉਹਦੇ ਬਾਕੀ ਤਾਂ ਓਕੇ ਆ। ਚਲੋ
ਇਹਨੂੰ ਤਾਂ ਲਾ ਦਈਏ ਸੋਦਾ।
ਮਿਲਦੇ ਫਿਰ ਅਗਲੇ ਵਲੋਗ 'ਚ। ਅੰਦਰ ਹੀ ਟੁੱਟਾ ਸਾਰਾ।